ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਿਹਾ ਸੀ। ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਦੇ express entry ਸਿਸਟਮ ਵਿੱਚ ਬਹੁਤ ਸਾਰੇ ਬਦਲਾਅ ਦੇਖੇ ਨੇ। ਇਸ ਸਟੋਰੀ ਵਿੱਚ ਜਿੱਥੇ ਅਸੀਂ express entry ਵਿੱਚ ਵੱਡੀਆਂ ਤਬਦੀਲੀਆਂ ਦੀ ਗੱਲਬਾਤ ਕਰਾਂਗੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਕੈਨੇਡੀਅਨ ਸਥਾਈ ਨਿਵਾਸੀ, ਪੀਆਰ ਦੀ ਮੰਗ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਲਈ ਮਹੱਤਵਪੂਰਨ ਪ੍ਰਭਾਵ ਨੇ। ਹਾਲੀਆ ਘਟਨਾਵਾਂ ਦੀ ਸਮੀਖਿਆ ਕਰਨ ਤੇ ਰੁਝਾਨ ਨੂੰ ਉਜਾਗਰ ਕਰਨਾ ਸਾਨੂੰ ਆਉਣ ਵਾਲੇ ਸਾਲ ਵਿੱਚ ਉਮੀਦ ਰੱਖਣ ਲਈ ਇੱਕ ਬਿਹਤਰ ਸਮਝ ਪ੍ਰਦਾਨ ਕਰ ਸਕਦਾ ਹੈ। ਦੋ ਹਜ਼ਾਰ ਚੌਵੀ ਵਿੱਚ express entry ਸੰਖੇਪ ਜਾਣਕਾਰੀ ਦੀ ਤੁਲਨਾ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਚੌਵੀ ਵਿੱਚ ਕੈਨੇਡੀਅਨ ਫੈਡਰਲ ਸਰਕਾਰ ਨੇ ਬਵੰਜਾ ਡਰਾ ਕੱਢੇ। ਬਵੰਜਾ express entry ਰਾਹੀਂ ਅਪਲਾਈ ਕਰਨ ਲਈ ਅਠਾਨਵੇਂ ਹਜ਼ਾਰ ਅੱਠ ਸੌ ਤਿੰਨ ਸੱਦੇ ਆਈਟੀਏ ਜਾਰੀ ਕੀਤੇ। ਉਮੀਦਵਾਰਾਂ ਲਈ ਡਰਾ ਦੀ ਸੰਖਿਆ ਵਿਆਪਕ ranking system, C R S score, cut off ਸ਼੍ਰੇਣੀ ਅਤੇ ਪ੍ਰੋਗਰਾਮ ਦੁਆਰਾ ਬਹੁਤ ਵਿਭਿੰਨ ਹੁੰਦੇ ਨੇ। ਜਨਵਰੀ ਤੋਂ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ Immigration, Refugee and Citizenship Canada I R C C Express Entry ਪ੍ਰਣਾਲੀ ਰਾਹੀਂ express entry ਪੂਲ ਦੇ ਸਾਰੇ ਉਮੀਦਵਾਰਾਂ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸ਼੍ਰੇਣੀ ਆਧਾਰਿਤ ਚੋਣ ਕੀਤੀ ਗਈ। ਮਈ ਤੋਂ ਬਾਅਦ ਹਾਲਾਂਕਿ ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ programme P N P, Canadian Express Experience Class C E C ਅਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਤੇ ਬਹੁਤ ਜ਼ਿਆਦਾ ਧਿਆਨ ਕੇਂਦਰਿਤ ਕਰਨਾ ਸ਼ੁਰੂ ਕੀਤਾ। ਇਹ ਰੁਝਾਨ ਸਾਲ ਦੇ ਅੰਤ ਤੱਕ ਚੱਲਦਾ ਰਿਹਾ। ਇਹਨਾਂ ਉਤਰਾਅ ਚੜ੍ਹਾਅ ਵਿੱਚ ਵਧਦੀ ਹੋਈ ਚੋਣ ਨਤੀਜਿਆਂ ਵਜੋਂ I R C C Express Entry ਸ਼੍ਰੇਣੀ ਰਾਹੀਂ ਲਾਗੂ ਕਰ ਸਕਦਾ ਡਰਾ ਦੀ ਗਿਣਤੀ ਅਤੇ C R S cut off score ਉਮੀਦਵਾਰਾਂ ਨੂੰ ਬਦਲੇ ਜਾਣ ਦੀ ਲੋੜ, ਜੋ ਸ਼੍ਰੇਣੀ ਅਤੇ ਪ੍ਰੋਗਰਾਮ ਦੇ ਬਹੁਤ ਵਿਭਿੰਨ ਹੁੰਦੇ ਨੇ। ਪ੍ਰੋਗਰਾਮ ਸੂਬੇ ਨਾਮਜ਼ਦ ਪ੍ਰੋਗਰਾਮ, ਜਿੱਥੇ ਡਰਾ ਦੀ ਸੰਖਿਆ ਗਿਆਰਾਂ ਤੇ ਘੱਟੋ ਘੱਟ ਸਕੋਰ ਛੇ ਸੌ ਤਰੇਹਠ ਅਤੇ C R S score ਅੱਠ ਸੌ ਸੋਲਾਂ। ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਇਹ ਜੋ ਸਿਰਲੇਖ ਸੀ ਤੇ ਉਹਦੇ ਨਾਲ ਹੀ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਿੱਚ ਗਿਆਰਾਂ ਸੱਦੇ, ਤਿੰਨ ਸੌ ਛੱਤੀ ਤੇ ਚਾਰ ਸੌ ਅਠੱਤਰ। ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਦਸ ਡਰਾ ਕੱਢੇ ਗਏ ਤੇ ਪੰਜ ਸੌ ਸੱਤ ਤੋਂ ਲੈ ਕੇ ਪੰਜ ਸੌ ਸਤਵੰਜਾ ਤੱਕ ਦਾ C R S score. General category ਦੇ ਵਿੱਚ ਨੌਂ ਸੱਦੇ, ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਦਸ ਸੱਦੇ, ਸਿਹਤ ਸੰਭਾਲ ਕਿੱਤਿਆਂ ਵਿੱਚ ਤਿੰਨ ਸੱਦੇ, ਵਪਾਰਕ ਕਿੱਤਿਆਂ ਵਿੱਚ ਦੋ ਸੱਦੇ, ਖੇਤੀਬਾੜੀ ਦੇ ਭੋਜਨ ਕਿੱਤਿਆਂ ਵਿੱਚ ਇੱਕ ਸੱਦਾ, ਐਸ ਟੀ ਈ ਐਮ ਸਟੀਮ ਸੱਦਿਆਂ ਵਿੱਚ ਇੱਕ ਸੱਦਾ ਤੇ ਆਵਾਜਾਈ ਕਿੱਤਿਆਂ ਵਿੱਚ ਇੱਕ ਸੱਦਾ। ਇਸ ਸਾਲ ਦੇ express entry draw ਦੀ ਪੂਰੀ ਸੂਚੀ ਜਿੱਥੇ ਖਾਸ ਤੌਰ ਤੇ ਦੱਸੀ ਗਈ ਹੈ, ਪ੍ਰਦਾਨ ਕੀਤੇ ਗਏ ਨਵੇਂ ਡਾਟੇ ਦੇ ਅਨੁਸਾਰ express entry ਪੂਲ ਵਿੱਚ ਜਿੱਥੇ ਬਾਈ ਹਜ਼ਾਰ ਦੋ ਲੱਖ ਇੱਕੀ ਹਜ਼ਾਰ ਤਿੰਨ ਸੌ ਦਸ ਉਮੀਦਵਾਰ ਪ੍ਰੋਫਾਈਲ ਸਨ ਤੇ ਦੋ ਹਜ਼ਾਰ ਤੇਈ ਦੇ ਮੁਕਾਬਲੇ ਜ਼ਿਆਦਾਤਰ ਪ੍ਰੋਫਾਈਲ, ਜਿਨ੍ਹਾਂ ਵਿੱਚ ਖਾਸ ਤੌਰ ਤੇ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਲੱਖ ਸੋਲਾਂ ਹਜ਼ਾਰ ਪੰਜ ਸੌ ਬਾਰਾਂ ਦੋ ਹਜ਼ਾਰ ਬਾਈ ਦੇ ਵਿੱਚ, ਦੋ ਲੱਖ ਬੱਤੀ ਹਜ਼ਾਰ ਛੇ ਸੌ ਛੇ ਤੇ ਦੋ ਹਜ਼ਾਰ ਇੱਕੀ ਵਿੱਚ ਇੱਕ ਲੱਖ ਨੱਬੇ ਹਜ਼ਾਰ। I R C C ਦੋ ਹਜ਼ਾਰ ਚੌਵੀ ਦੇ ਮੁਕਾਬਲੇ ਦੋ ਹਜ਼ਾਰ ਤੇਈ ਵਿੱਚ ਗਿਆਰਾਂ ਹਜ਼ਾਰ ਚਾਰ ਸੌ ਤਰੇਹਠ ਹੋਰ I T ਜਾਰੀ ਕੀਤੇ। ਭਾਵੇਂ ਕਿ express entry ਸਿਸਟਮ ਲਈ ਇਮੀਗ੍ਰੇਸ਼ਨ ਟੀਚੇ ਪਿਛਲੇ ਸਾਲ ਵਿੱਚ ਸਤਾਈ ਹਜ਼ਾਰ ਅੱਠ ਸੌ ਨੱਬੇ ਦਾਖਲਿਆਂ 'ਚ ਵਧੀਆ, ਉਮੀਦਵਾਰਾਂ ਦੇ ਵਾਧੇ ਕਾਰਨ ਸੀ ਆਰ ਐਸ ਕੱਟ ਸਕੋਰ ਮਹੱਤਵਪੂਰਨ ਤੌਰ ਤੇ ਬਦਲੇ ਗਏ ਨੇ, ਜੋ ਪਿਛਲੇ ਸਾਲ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਵੱਧ ਰਹੇ ਪਰਿਭਾਸ਼ਾਵਾਂ ਦੀ ਤਬਦੀਲੀ ਅਤੇ ਵੱਖ-ਵੱਖ ਪ੍ਰੋਗਰਾਮਾਂ ਦੀ ਤਰਜੀਹਾਂ ਤੋਂ ਇਲਾਵਾ ਦੋ ਹਜ਼ਾਰ ਚੌਵੀ ਵਿੱਚ express entry draw ਦੇ ਕੱਟ ਅਪ ਸਕੋਰ ਦੋ ਹਜ਼ਾਰ ਤੇਈ ਦੇ ਅੰਕ ਨਾਲੋਂ ਕੁਝ ਵੱਖਰੇ ਸਨ, ਜਿਸ ਵਿੱਚ ਸੂਬੇ ਨਾਮਜ਼ਦ ਪ੍ਰੋਗਰਾਮ 'ਚ ਡਰਾ ਚੌਦਾਂ ਕੱਢੇ ਗਏ, ਫ੍ਰੈਂਚ ਭਾਸ਼ਾ ਵਿੱਚ ਗਿਆਰਾਂ, ਕੈਨੇਡੀਅਨ ਅਨੁਭਵ ਕਲਾਸ ਵਿੱਚ ਦਸ, ਜਨਰਲ ਵਿੱਚ ਨੌਂ, ਸਿਹਤ ਸੰਭਾਲ ਕਿੱਤਿਆਂ ਵਿੱਚ ਤਿੰਨ, ਵਪਾਰਕ ਕਿੱਤਿਆਂ ਵਿੱਚ ਦੋ, ਖੇਤੀਬਾੜੀ ਤੇ ਭੋਜਨ ਸੈਕਟਰ ਵਿੱਚ ਇੱਕ, ਸਟੀਮ ਵਿੱਚ ਇੱਕ, ਆਵਾਜਾਈ ਕਿੱਤੇ ਇੱਕ, ਕੋਈ ਪ੍ਰੋਗਰਾਮ ਨਹੀਂ ਦਿੱਤਾ ਗਿਆ ਜਿਸ ਵਿੱਚ ਕੋਈ ਸੱਦਾ ਨਹੀਂ ਤੇ ਸੰਘੀ ਹੁਨਰ ਵਰਕਰ 'ਚ ਕੋਈ ਸੱਦਾ ਨਹੀਂ। ਤੇ ਉੱਥੇ ਦੋ ਹਜ਼ਾਰ ਪੱਚੀ ਵਿੱਚ ਰੁਝਾਨਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਸਾਲ ਬਹੁਤ ਸਾਰੀਆਂ ਨੀਤੀਆਂ ਸਥਾਪਿਤ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਦੋ ਹਜ਼ਾਰ ਚੌਵੀ ਚ express entry draw ਕਿਵੇਂ ਆਯੋਜਿਤ ਆਯੋਜਿਤ ਕੀਤੇ ਗਏ, ਦੋ ਹਜ਼ਾਰ ਚੌਵੀ ਸਿਸਟਮ ਨੂੰ ਪ੍ਰਭਾਵ ਜਾਰੀ ਰੱਖਣਾ, ਨੌਕਰੀਆਂ ਦੀ ਪੇਸ਼ਕਸ਼, ਸੀਆਰਐਸ ਪੁਆਇੰਟਾਂ ਨੂੰ ਹਟਾਉਣਾ। ਦਸੰਬਰ ਦੋ ਹਜ਼ਾਰ ਚੌਵੀ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਵੈਧ ਨੌਕਰੀ ਦੀ ਪੇਸ਼ਕਸ਼ ਲਈ ਕੀਤੇ ਜਾਣ ਵਾਲੇ ਸੀਆਰਐਸ ਪੁਆਇੰਟਾਂ ਨੂੰ ਹਟਾਉਣ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ। ਇਹ ਪਰਿਵਰਤਨ ਦੋ ਹਜ਼ਾਰ ਪੱਚੀ ਦੀ ਬਸੰਤ ਵਿੱਚ ਲਾਗੂ ਕੀਤਾ ਜਾਵੇਗਾ ਅਤੇ ਅਸਥਾਈ ਉਪਾਅ ਵਜੋਂ ਤਿਆਰ ਕੀਤਾ ਗਿਆ। ਇਸ ਸਮੇਂ I R C C ਨੇ ਇਹ ਐਲਾਨ ਨਹੀਂ ਕੀਤਾ ਕਿ ਇਹ ਉਪਾਅ ਕਦੋਂ ਪੂਰਾ ਹੋਵੇਗਾ। ਸੀ ਆਰ ਐਸ ਦੇ ਤਹਿਤ ਉਮੀਦਵਾਰ ਇੱਕ ਵੈਧ ਨੌਕਰੀ ਦੀ ਪੇਸ਼ਕਸ਼ ਲਈ ਪੰਜਾਹ ਤੋਂ ਦੋ ਸੌ ਵਾਧੂ ਸੀ ਆਰ ਐਸ ਪੁਆਇੰਟ ਪ੍ਰਾਪਤ ਕਰਦਾ ਹੈ। express entry ਦੇ ਉਦੇਸ਼ ਲਈ ਇੱਕ ਵੈਧ ਨੌਕਰੀ ਦੀ ਪੇਸ਼ਕਸ਼ ਮੰਨੇ ਜਾਣ ਲਈ ਨੌਕਰੀ ਦੀਆਂ ਖਾਸ ਲੋੜਾਂ ਪੂਰੀਆਂ ਕਰਨਾ। ਫੈਡਰਲ ਸਰਕਾਰ ਪਰਿਭਾਸ਼ਿਤ ਕਰਦੀ ਹੈ ਕਿ ਸੀ ਈ ਸੀ ਅਤੇ Federal Skilled Worker Program F S W P, Federal Skilled Trades Program F S T P ਇੱਕ ਵੈਧ ਨੌਕਰੀ ਲਈ ਪੇਸ਼ਕਸ਼ ਕਰਦਾ। ਪੁਆਇੰਟਾਂ ਦੇ ਆਉਣ ਦੇ ਜਿੱਥੇ ਹਟਾਉਣ ਨਾਲ express entry ਉਮੀਦਵਾਰ ਪੂਲ ਦੇ ਅੰਦਰ ਸੀ ਆਰ ਸਕੋਰਾਂ ਦੀ ਇੱਕ ਮਹੱਤਵਪੂਰਨ ਗਿਰਾਵਟ ਦਿਖਾਈ ਦੇ ਸਕਦੀ ਹੈ। ਤੇ ਹਾਲਾਂਕਿ ਇਸ ਡਿਗਰੀ ਦੀ ਵਿੱਚ ਜਿੱਥੇ ਇੱਕ ਵੱਡੀ ਗੱਲ ਹੈ ਕਿ ਜਿਸ ਡਿਗਰੀ ਤੱਕ ਹੋ ਸਕਦੀ ਹੈ ਤਬਦੀਲੀ, ਨਤੀਜੇ ਦੋ ਹਜ਼ਾਰ ਪੱਚੀ ਵਿੱਚ C R S cut off score ਦੇ ਰੁਝਾਨਾਂ ਦਾ ਅੰਦਾਜ਼ਾ ਲਾਉਣ 'ਚ ਮੁਸ਼ਕਿਲ ਹੈ। ਸੋ ਹੁਣ ਵੇਖਣਾ ਹੋਵੇਗਾ ਇਸ ਪੂਰੇ ਮਾਮਲੇ ਵਿੱਚ ਸਰਕਾਰ ਦੋ ਹਜ਼ਾਰ ਪੱਚੀ ਵਿੱਚ ਕੀ ਨਵੇਂ ਰੁਝਾਨ ਲੋਕਾਂ ਦੇ ਲਈ ਪੇਸ਼ ਕਰੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।